ਜਿਹੜਾ ਜੀ ਕ੍ਰਾਈਮ ਦੀ ਤੁਸੀਂ ਗੱਲ ਕੀਤੀ ਹੈ, ਕ੍ਰਾਈਮ ਤੇ ਸਾਡੀ ਜਿਹੜੀ ਹੈ ਕਿਸੇ ਵੀ ਤਰੀਕੇ ਦੇ ਕ੍ਰਾਈਮ ਨੂੰ ਜਿਹੜਾ ਹੈ ਅਸੀਂ ਵਚਨਬੱਧ ਹਾਂ ਰੋਕਣ ਲਈ, ਔਰ ਇਹਦੇ ਤੇ ਕਿਸੇ ਵੀ ਕਿਸਮ ਦੀ ਜਿਹੜੀ ਗੁੰਡਾਗਰਦੀ ਉੱਤੇ 0% ਟੋਲਰੈਂਸ ਰਹੇਗੀ। ਗੁੰਡਾਗਰਦੀ, ਨਸ਼ਾ ਕੋਈ ਹੋਇਆ, ਨਸ਼ੇ ਤੇ ਕੋਈ ਵੀ ਜਿਹੜਾ ਵਾ ਉੱਤੇ ਵੀ ਸਾਡੀ 0% ਜਿਹੜੀ ਹੋਏਗੀ ਟੋਲਰੈਂਸ। ਐਂਡ ਆਮ ਜਿਹੜੀ ਪਬਲਿਕ ਹੈ ਉਹਨਾਂ ਦੀ ਗ੍ਰੀਵੈਂਸਸ ਸੁਣਨ ਲਈ ਅਸੀਂ 24 ਘੰਟੇ ਜਿਹੜੇ ਹਾਜ਼ਰ ਹਾਂ। ਤੇ ਤੁਹਾਡੇ ਮਾਧਿਅਮ ਨਾਲ ਮੈਂ ਸਾਰਿਆਂ ਨੂੰ, ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ, ਸਬ ਡਿਵੀਜ਼ਨ ਵਾਲਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹੁੰਦਾ, ਕਿਤੇ ਵੀ ਕੋਈ ਕਿਸੇ ਨਸ਼ੇ ਵਾਲੇ ਦੇ ਖਿਲਾਫ ਜਾਂ ਕਿਸੇ ਇਹੋ ਜਿਹੇ ਕਿਸੇ ਮਾੜੇ ਅਨਸਰ ਦੇ ਖਿਲਾਫ ਉਹਨਾਂ ਦੇ ਕੋਈ ਇਨਫੋਰਮੇਸ਼ਨ ਹੈ ਤੇ ਉਹ ਸਾਡੇ ਨੰਬਰ ਜਿਹੜੇ ਕਿ ਸਾਡੇ ਬਾਹਰ ਵੀ ਜਿਹੜੇ ਡਿਸਪਲੇਡ ਨੇ, 24 ਘੰਟੇ ਸਾਡੇ ਨਾਲ ਗੱਲ ਕਰ ਸਕਦੇ ਆ ਔਰ ਉਹਨਾਂ ਦਾ ਨਾਂ ਜਿਹੜਾ ਵਾ ਉਹ ਵੀ ਸੀਕ੍ਰੇਟ ਰੱਖਿਆ ਜਾਏਗਾ ਔਰ ਇਹਦੇ ਲਈ ਅਸੀਂ ਉਹਨਾਂ ਦੇ ਥੈਂਕਫੁਲ ਵੀ ਹੋਵਾਂਗੇ। ਕਿ ਜਿਹੜੇ ਡਰੱਗ ਪੈਡਲਰਸ ਆ, ਹੁਣ ਵੀ ਅਸੀਂ ਉਹੀ ਸਾਰਾ ਕਰ ਰਹੇ ਹਾਂ ਕਿ ਜਿਹੜੇ ਅਸੀਂ ਡਰੱਗ ਪੈਡਲਰਸ ਹੈਗੇ ਆ ਉਹਨਾਂ ਦੀ ਅਸੀਂ ਲਿਸਟਾਂ ਕੰਪਾਈਲ ਕਰ ਰਹੇ ਹਾਂ। ਜਿਹੜੇ ਪਿਛਲੇ 5 ਸਾਲ ਦਾ ਕ੍ਰਾਈਮ ਹੈ, ਮੈਂ ਸਾਰਾ ਜਿਹੜਾ ਮੰਗਵਾਇਆ ਵਾ ਸਾਰੇ ਥਾਣਿਆਂ ਤੋਂ, ਉਹ ਅਸੀਂ ਦੇਖ ਰਹੇ ਵੀ ਕਿਹੜੇ ਕਿਹੜੇ ਬੰਦੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀਗੇ। ਸਪੈਸੀਫਿਕਲੀ ਮੈਂ ਡਰੱਗਸ ਤਾਂ ਕਹਿ ਰਿਹਾ ਕਿਉਂਕਿ ਡਰੱਗਸ ਤੋਂ ਹੀ ਅਗਲੇ ਸਾਰੇ ਕ੍ਰਾਈਮ ਹੁੰਦੇ ਆ। ਪਹਿਲੇ ਜਿਹੜੇ ਆ ਉਹ ਜਿਹੜੇ ਨਸ਼ੇੜੀ ਜਿਹੜੇ ਆ, ਉਹ ਜਿਹੜੇ ਨਸ਼ਾ ਕਰਕੇ ਫਿਰ ਉਹ ਬਾਕੀ ਕ੍ਰਾਈਮ ਕਰਦੇ ਆ ਸਾਰਾ। ਜਦੋਂ ਨਸ਼ੇ ਵਾਸਤੇ ਪੈਸੇ ਮੁੱਕ ਜਾਂਦੇ ਆ ਉਹਨਾਂ ਕੋਲ ਪੈਸੇ ਈਜ਼ੀ ਮਨੀ ਬਣਾਉਣ ਲਈ ਫਿਰ ਉਹ ਦੂਜੇ ਕ੍ਰਾਈਮਸ ਕਰਦੇ ਆ। ਸੋ ਉਹ ਬਿਲਕੁਲ ਸਾਡੇ ਕੋਲ ਇਹਦੇ ਲਈ ਅਸੀਂ ਜਿਹੜਾ ਇਹਦਾ ਪੂਰੇ ਅਸੀਂ ਕੱਲ੍ਹ ਮੀਟਿੰਗ ਕੀਤੀ ਹੈ ਮੈਂ ਸਾਰੇ ਐਸਐਚਓ ਨਾਲ, ਔਰ ਉਹਨਾਂ ਨੂੰ ਅਸੀਂ ਇਹਦੇ ਲਈ ਸਾਰਾ ਅਸੀਂ ਬਣਾਇਆ ਵਾ ਸਾਰਾ, ਉਹ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਉਹਦਾ ਅਸਰ ਵੀ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਸਾਰਾ ਜਿਹੜਾ ਹੈ। ਔਰ ਜਿਹੜਾ ਫਿਜ਼ੀਕਲੀ ਫੀਲਡ ਦੇ ਵਿੱਚ ਹੈ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਪੁਲਿਸ ਦੀ ਪ੍ਰੈਜ਼ੈਂਸ ਜਿਹੜੀ ਹੈ ਬਾਹਰ ਸਾਡੇ ਜਿਹੜੇ ਨਾਕੇ ਐਂਡ ਜਿਹੜੀ ਪੈਟਰੋਲਿੰਗ ਹੈ ਉਹਦੇ ਥਰੂ ਜਿਹੜਾ ਵਾ ਬਾਹਰ ਵੀ ਸਾਰਾ ਮੈਂ ਸਾਰਾ ਦੇਖ ਰਿਹਾ ਮੈਂ ਸਾਰਾ ਕਿੱਥੋਂ ਕਿੱਥੋਂ ਅਸੀਂ ਕੀ ਸਿਸਟਮ ਕਿੱਥੇ ਸੈੱਟ ਕਰਨਾ, ਕਿਹੜੇ ਸਟ੍ਰੈਟੇਜਿਕ ਪੁਆਇੰਟਸ ਨੇ ਔਰ ਕਿੱਦਾਂ ਅਸੀਂ ਸਾਰਾ ਕਰਨਾ, ਉਹ ਸਾਰਾ ਕਰ ਰਹੇ ਹਾਂ। ਬਸ ਇਹੋ ਹੀ ਹੈ ਜੀ ਰਿਕੁਐਸਟ ਹੈ ਸਾਡੇ ਵੱਲੋਂ ਵੀ ਜਿਹੜਾ ਨਸ਼ਾ ਜਿਹਦਾ ਅਸੀਂ ਰਲ ਮਿਲ ਕੇ ਜਿਹੜਾ ਫਤਿਹਗੜ੍ਹ ਚੂੜੀਆਂ ਨੂੰ ਨਸ਼ਾ ਮੁਕਤ ਬਣਾਉਣਾ ਵਾ, ਇਹਦੇ ਲਈ ਸਾਡੀ ਹੈਲਪ ਕਰਨ। ਕਿਸੇ ਤਰੀਕੇ ਦੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਜਾਂ ਨਸ਼ਾ ਕਰਨ ਵਾਲੇ ਦੀ ਇਨਫੋਰਮੇਸ਼ਨ ਵੀ ਹੈ ਤੇ ਉਹਦਾ ਅਸੀਂ ਇਲਾਜ ਕਰਾਵਾਂਗੇ। ਉਹਨੂੰ ਕੋਈ ਉਹ ਨਹੀਂ ਹੈ ਕਿ ਅਸੀਂ ਉਹਨੂੰ ਇਹ ਨਹੀਂ ਹੈ ਵੀ ਨਸ਼ਾ ਕਰਨ ਵਾਲੇ ਨੂੰ ਅਸੀਂ ਇਹਦੇ 'ਚ ਬੁੱਕ ਕਰ ਦਾਂਗੇ। ਕੋਈ ਉੱਦਾਂ ਦਾ ਹੈ ਤਾਂ ਅਸੀਂ ਰਲ ਮਿਲ ਕੇ ਸਾਰੇ ਜਿਹੜੇ ਸੁਸਾਇਟੀ ਦੇ ਨਾਲ ਉਹਦਾ ਅਸੀਂ ਟਰੀਟਮੈਂਟ ਕਰਾਵਾਂਗੇ। ਐਂਡ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਬਿਲਕੁਲ ਸਟਰੋਂਗਲੀ ਡੈਲਟ ਵਿਦ ਕੀਤਾ ਜਾਏਗਾ। ਉਹਨਾਂ ਨੂੰ ਕਿਸੇ ਕਿਸਮ ਦਾ ਵੀ ਜਿਹੜਾ ਵਾ ਉਹ ਇਹ ਛੱਡ ਦੇਣ ਵੀ ਕਿਸੇ ਵੀ ਤਰੀਕੇ ਨਾਲ ਬਚ ਸਕਣਗੇ ਜੇ ਸਾਡੇ ਕਾਬੂ ਆ ਗਏ।